ਤਾਂ ਬੀਤੀ ਰਾਤ ਜਲੰਧਰ ਵਿਖੇ ਉਸ ਵੇਲੇ ਵੱਡਾ ਹਾਦਸਾ ਹੋ ਗਿਆ, ਜਦੋਂ ਅਮਰਨਾਥ ਯਾਤਰਾ ਤੇ ਨਿਕਲਿਆ ਟਰੱਕ ਅਚਾਨਕ ਰੇਲਵੇ ਅੰਡਰ ਬ੍ਰਿਜ ਦੇ ਵਿੱਚ ਜਾ ਫਸ ਜਾਂਦਾ ਹੈ। ਟਰੱਕ ਦੀ ਛੱਤ ਤੇ ਦੋ ਤੋਂ ਤਿੰਨ ਲੋਕ ਬੈਠੇ ਸੀ, ਜੋ ਕਿ ਟਰੱਕ ਅਤੇ ਅੰਡਰ ਬ੍ਰਿਜ ਦੀ ਛੱਤ ਦੇ ਵਿਚਕਾਰ ਫਸ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਬੇਹੱਦ ਜ਼ਖਮੀ ਹੋਇਆ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਦਰਅਸਲ ਜਾਣਕਾਰੀ ਅਨੁਸਾਰ ਟਰੱਕ ਜਿਹੜਾ ਅਮਰਨਾਥ ਯਾਤਰਾ ਤੇ ਲੰਗਰ ਲਗਾਉਣ ਲਈ ਲੈ ਕੇ ਜਾ ਰਿਹਾ ਸੀ। ਗਾਜ਼ੀ ਗੁੱਲਾ ਇਲਾਕੇ 'ਚ ਬਣੇ ਅੰਡਰ ਬ੍ਰਿਜ ਤੋਂ ਪਹਿਲਾਂ ਗਾਰਡਰ ਨਾ ਹੋਣ ਕਰਕੇ ਟਰੱਕ ਡਰਾਈਵਰ ਟਰੱਕ ਨੂੰ ਅੰਡਰ ਬ੍ਰਿਜ ਦੇ ਨੀਚੇ ਲੈ ਗਿਆ ਤੇ ਛੱਤ ਨੀਵੀਂ ਹੋਣ ਕਾਰਨ ਟਰੱਕ ਫਸ ਗਿਆ, ਜਿਸ ਦੇ ਵਿੱਚ ਬੰਦੇ ਨੇ ਜਿਹੜੇ ਉਹ ਵਿਚਕਾਰ ਦੱਬ ਗਏ ਨੇ। ਰਾਹਗੀਰਾਂ ਤੇ ਕੁਝ ਖਬਰ ਕਰਨ ਪਹੁੰਚੇ ਪੱਤਰਕਾਰਾਂ ਨੇ ਆਪ ਮਦਦ ਕੀਤੀ ਤੇ ਫਸੇ ਲੋਕਾਂ ਨੂੰ ਬਾਹਰ ਕੱਢਿਆ, ਇਲਾਜ ਦੇ ਲਈ ਹਸਪਤਾਲ ਭੇਜਿਆ। ਕੁੱਲ ਤਿੰਨ ਲੋਕਾਂ ਦੇ ਵਿੱਚੋਂ ਇੱਕ ਸ਼ਖਸ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਲੋਕਾਂ ਨੇ ਕਿਹਾ ਕਿ ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ।
ਜਿਹੜਾ ਪੋਲ ਟੁੱਟਾ ਹੋਇਆ ਨਾ, ਪੋਲ ਹੈਗੇ ਭਾਰੇ, ਜਾਂ ਤੇ ਸੈਂਟਰ ਚ ਏਦਾਂ ਲੱਗੇ ਫੇਰ ਵੀ ਪੋਲ ਟੁੱਟੂ। ਇੱਕ ਇੱਥੋਂ ਹੈਗਾ ਉੱਚਾ, ਅੱਗੇ ਹੈਗਾ ਨੀਵਾਂ, ਤਾਂ ਕਰਕੇ।
ਹੂੰ ਕੀ ਅਹ, ਕਿੰਨੇ ਬੰਦੇ ਬੰਦੇ ਸੀਗੇ ਟਰੱਕ ਦੇ ਵਿੱਚ?
ਤਿੰਨ।
ਇਹ ਟਰੱਕ ਕਿੱਥੇ ਜਾ ਰਹੇ, ਪਤਾ ਕੁਛ?
ਅਮਰਨਾਥ।
ਤੇ ਅਹ, ਬੰਦੇ ਦੇ ਹਾਲਾਤ ਕਿੱਦਾਂ ਬੰਦਿਆਂ ਦੇ?
ਨਹੀਂ, ਠੀਕ ਹੈ, ਬਾਜੂ ਗਏ।
ਤਿੰਨੋਂ ਬੰਦੇ ਸਹੀ ਸੇਫ ਆ?
ਬਾਜੂ ਗਏ।
ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਸੀਗਾ?
ਕੋਈ ਨਹੀਂ ਪਹੁੰਚਿਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ, ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚਿਆ, ਡੇਢ ਤੋਂ ਦੋ ਘੰਟੇ ਲਾਤੇ, ਐਂਬੂਲੈਂਸ ਤੱਕ ਨਹੀਂ ਆਈ ਹਜੇ?
ਐਂਬੂਲੈਂਸ ਨਹੀਂ ਆਈ, ਐਂਬੂਲੈਂਸ ਨਹੀਂ ਆਈ ਮਹਾਰਾਜ, ਆਈ ਨਹੀਂ।
ਉਹ ਜਿਹੜੇ ਬੰਦੇ ਪ੍ਰਾਈਵੇਟ ਗੱਡੀ ਲੈ ਕੇ ਮੋਟਰਸਾਈਕਲਾਂ ਤੇ।
ਮੋਟਰਸਾਈਕਲਾਂ ਤੇ ਲੈ ਕੇ ਗਏ।
ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੀ ਨਾਕਾਮੀ ਨੂੰ ਇੱਥੇ?
ਉਹ ਅੱਜ ਕੀ ਕਹਿ ਸਕਦੇ, ਲੋਕਾਂ ਨੂੰ ਪਤਾ ਹੀ ਹੈ।
ਇਹ ਗੱਡੀ ਇੱਥੇ ਨਾ ਪੁੱਲ ਦੀ ਹਾਈਟ ਹੈਗੀ ਛੋਟੀ, ਇਹ ਗੱਡੀ ਤੇ ਦੂਰੋਂ ਦੇਖੋ ਨਾ ਪਤਾ ਨਹੀਂ ਲੱਗਦਾ ਕਿ ਇਹ ਗੱਡੀ ਲੰਘ ਜਾਏਗੀ ਨਹੀਂ।
ਹੂੰ ਜੀ।
ਉਹ ਨਿਕਲ ਗਿਆ ਅੱਗੇ ਜਾ ਕੇ ਵਿਚਾਰਾ ਫਸ ਗਿਆ। ਤਿੰਨ ਬੰਦੇ ਬੈਠੇ ਸੀ ਗੱਡੀ ਦੇ ਉੱਪਰ, ਪਤਾ ਕੁਛ ਲੱਗਦਾ ਨਹੀਂ। ਉਹ ਬੜੀ ਮੁਸ਼ਕਲ ਭਾਈ ਬੰਦੇ ਬਚੇ।
ਭਾਜੀ, ਡਰਾਈਵਰ ਕਿੱਥੇ ਐ ਇਸ ਟਾਈਮ ਵਾਲਾ?
ਡਰਾਈਵਰ ਨੂੰ ਡਰਾਈਵਰ ਇੱਥੇ ਹੀ ਹੈ ਭਾਜੀ, ਉਹ ਵਿਚਾਰਾ ਘਬਰਾਇਆ ਪਿਆ ਵਾ।
ਇਸ ਵਿੱਚ ਕੀ ਕਿੱਦਾਂ ਦੇਖਦੇ ਹੋ, ਡੇਢ ਤੋਂ ਦੋ ਘੰਟੇ ਤੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਤੇ ਜਿਹੜਾ ਐਂਬੂਲੈਂਸ ਨੂੰ ਕੋਈ ਆਇਆ ਨਹੀਂ ਅਜੇ ਤੱਕ?
ਨਾ ਨਾ, ਕੋਈ ਵੀ ਨਹੀਂ ਆਇਆ ਭਾਜੀ ਹਜੇ ਤੱਕ।
ਕਿੱਦਾਂ ਦੇਖਦੇ ਹੋ ਕਾਰਗੁਜ਼ਾਰੀ ਪੁਲਿਸ ਦੀ?
ਤੁਹਾਡੇ ਸਾਹਮਣੇ ਹੀ ਹੈ ਭਾਈ, ਸ਼ਹਿਰ 'ਚ ਰੋਜ਼ ਨਵੀਂ ਤੋਂ ਨਵੀਂ ਵਾਰਦਾਤ ਹੋ ਰਹੀ ਹੈ। ਜੇ ਕੋਈ ਪੁਲਿਸ ਦੀ ਹੋਵੇ ਏਦਾਂ ਕਿਸੇ ਕੋਈ ਡਰ ਹੋਵੇ ਕਿ ਏਦਾਂ ਦੇ ਚੋਰੀਆਂ ਚਕਾਰੀਆਂ ਰੋਜ਼ ਨਾ ਨਾ ਹੋਣ ਭਾਈ।
ਬੰਦੇ ਦੇ ਹਾਲਾਤ ਠੀਕ ਨੇ ਹੁਣ ਤਿੰਨੋਂ ਦੇ?
ਬੰਦੇ ਦੇ ਉੱਪਰ ਵਾਲੇ ਦੇ ਹਾਲਾਤ, ਜਿਹੜੇ ਉੱਪਰ ਬੈਠੇ ਸੀ, ਥੱਲੇ ਵਾਲੇ ਤੇ ਠੀਕ ਆ, ਉੱਪਰ ਵਾਲੇ ਦੇ ਮਾੜੀ ਮੋਟੀ ਲੱਗੀ, ਵੈਸੇ ਬਚਾਅ ਹੋ ਗਿਆ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਕੋਈ।
ਰਾਹਗੀਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਇੱਥੇ ਪਹਿਲਾਂ ਵੀ ਡਿਵਾਈਡਰ ਲੱਗਾ ਹੋਇਆ ਸੀ ਤੇ ਉਹ ਟੁੱਟ ਗਿਆ ਸੀ, ਤੋੜਾਇਆ ਗਿਆ, ਇਹ ਟੁੱਟ ਗਿਆ।
ਉਹ ਤੁੜਵਾਇਆ ਗਿਆ।
ਇਹ ਦਸ ਤੋਂ ਪੰਦਰਾਂ ਦਿਨ ਪਹਿਲਾਂ ਮੈਨੂੰ ਪਤਾ ਲੱਗਿਆ ਇੱਥੇ ਹੁਣ ਕੌਂਸਲਰ ਸਾਹਿਬ ਹੈਗੇ ਕੋਈ, ਉਹ ਕਹਿੰਦੇ ਸੀ ਮੈਂ ਕਰਵਾ ਦਾਂਗਾ। ਉਹਨਾਂ ਨੇ ਕਿਹਾ ਜ਼ਰੂਰ ਦਿੱਤਾ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਇਹਨਾਂ ਦੀ।
ਤਾਂ ਬੀਤੀ ਰਾਤ ਜਲੰਧਰ ਵਿਖੇ ਉਸ ਵੇਲੇ ਵੱਡਾ ਹਾਦਸਾ ਹੋ ਗਿਆ, ਜਦੋਂ ਅਮਰਨਾਥ ਯਾਤਰਾ ਤੇ ਨਿਕਲਿਆ ਟਰੱਕ ਅਚਾਨਕ ਰੇਲਵੇ ਅੰਡਰ ਬ੍ਰਿਜ ਦੇ ਵਿੱਚ ਜਾ ਫਸ ਜਾਂਦਾ ਹੈ। ਟਰੱਕ ਦੀ ਛੱਤ ਤੇ ਦੋ ਤੋਂ ਤਿੰਨ ਲੋਕ ਬੈਠੇ ਸੀ, ਜੋ ਕਿ ਟਰੱਕ ਅਤੇ ਅੰਡਰ ਬ੍ਰਿਜ ਦੀ ਛੱਤ ਦੇ ਵਿਚਕਾਰ ਫਸ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਬੇਹੱਦ ਜ਼ਖਮੀ ਹੋਇਆ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਦਰਅਸਲ ਜਾਣਕਾਰੀ ਅਨੁਸਾਰ ਟਰੱਕ ਜਿਹੜਾ ਅਮਰਨਾਥ ਯਾਤਰਾ ਤੇ ਲੰਗਰ ਲਗਾਉਣ ਲਈ ਲੈ ਕੇ ਜਾ ਰਿਹਾ ਸੀ। ਗਾਜ਼ੀ ਗੁੱਲਾ ਇਲਾਕੇ 'ਚ ਬਣੇ ਅੰਡਰ ਬ੍ਰਿਜ ਤੋਂ ਪਹਿਲਾਂ ਗਾਰਡਰ ਨਾ ਹੋਣ ਕਰਕੇ ਟਰੱਕ ਡਰਾਈਵਰ ਟਰੱਕ ਨੂੰ ਅੰਡਰ ਬ੍ਰਿਜ ਦੇ ਨੀਚੇ ਲੈ ਗਿਆ ਤੇ ਛੱਤ ਨੀਵੀਂ ਹੋਣ ਕਾਰਨ ਟਰੱਕ ਫਸ ਗਿਆ, ਜਿਸ ਦੇ ਵਿੱਚ ਬੰਦੇ ਨੇ ਜਿਹੜੇ ਉਹ ਵਿਚਕਾਰ ਦੱਬ ਗਏ ਨੇ। ਰਾਹਗੀਰਾਂ ਤੇ ਕੁਝ ਖਬਰ ਕਰਨ ਪਹੁੰਚੇ ਪੱਤਰਕਾਰਾਂ ਨੇ ਆਪ ਮਦਦ ਕੀਤੀ ਤੇ ਫਸੇ ਲੋਕਾਂ ਨੂੰ ਬਾਹਰ ਕੱਢਿਆ, ਇਲਾਜ ਦੇ ਲਈ ਹਸਪਤਾਲ ਭੇਜਿਆ। ਕੁੱਲ ਤਿੰਨ ਲੋਕਾਂ ਦੇ ਵਿੱਚੋਂ ਇੱਕ ਸ਼ਖਸ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਲੋਕਾਂ ਨੇ ਕਿਹਾ ਕਿ ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ।
ਜਿਹੜਾ ਪੋਲ ਟੁੱਟਾ ਹੋਇਆ ਨਾ, ਪੋਲ ਹੈਗੇ ਭਾਰੇ, ਜਾਂ ਤੇ ਸੈਂਟਰ 'ਚ ਏਦਾਂ ਲੱਗੇ ਫੇਰ ਵੀ ਪੋਲ ਟੁੱਟੂ।
ਅੱਗੇ ਹੋ ਜਾਓ। ਹੂੰ
ਇੱਕ ਇੱਥੋਂ ਹੈਗਾ ਉੱਚਾ, ਅੱਗੇ ਹੈਗਾ ਨੀਵਾਂ, ਤਾਂ ਕਰਕੇ।
ਹੂੰ ਕੀ ਅਹ, ਕਿੰਨੇ ਬੰਦੇ ਬੰਦੇ ਸੀਗੇ ਟਰੱਕ ਦੇ ਵਿੱਚ?
ਤਿੰਨ।
ਇਹ ਟਰੱਕ ਕਿੱਥੇ ਜਾ ਰਹੇ, ਪਤਾ ਕੁਛ?
ਅਮਰਨਾਥ।
ਤੇ ਅਹ, ਬੰਦੇ ਦੇ ਹਾਲਾਤ ਕਿੱਦਾਂ ਬੰਦਿਆਂ ਦੇ?
ਨਹੀਂ, ਠੀਕ ਹੈ, ਬਾਜੂ ਗਏ।
ਤਿੰਨੋਂ ਬੰਦੇ ਸਹੀ ਸੇਫ ਆ?
ਬਾਜੂ ਗਏ।
ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਸੀਗਾ?
ਕੋਈ ਨਹੀਂ ਪਹੁੰਚਿਆ ਜੀ।
ਕਿਸ ਤਰ੍ਹਾਂ ਦੇ ਦਿਓ ਇਸ ਚੀਜ਼ ਨੂੰ, ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਪਹੁੰਚਿਆ, ਡੇਢ ਤੋਂ ਦੋ ਘੰਟੇ ਲਾਤੇ, ਐਂਬੂਲੈਂਸ ਤੱਕ ਨਹੀਂ ਆਈ ਹਜੇ।
ਐਂਬੂਲੈਂਸ ਨਹੀਂ ਆਈ, ਐਂਬੂਲੈਂਸ ਨਹੀਂ ਆਈ ਮਹਾਰਾਜ, ਆਈ ਨਹੀਂ। ਉਹ ਸਕੂਟਰ ਮੋਟਰਸਾਈਕਲਾਂ ਤੇ ਲੈ ਕੇ ਗਏ।
ਉਹ ਜਿਹੜੇ ਬੰਦੇ ਪ੍ਰਾਈਵੇਟ ਗੱਡੀ ਲੈ ਗਏ, ਮੋਟਰਸਾਈਕਲਾਂ ਤੇ। ਕਿਸ ਤਰ੍ਹਾਂ ਦੇ ਦਿਓ ਪੁਲਿਸ ਦੀ ਨਾਕਾਮੀ ਨੂੰ ਇੱਥੇ?
ਉਹ ਅੱਜ ਕੀ ਕਹਿ ਸਕਦੇ, ਲੋਕਾਂ ਨੂੰ ਪਤਾ ਹੀ ਆ।
ਇਹ ਗੱਡੀ ਇੱਥੇ ਨਾ ਪੁੱਲ ਦੀ ਹਾਈਟ ਹੈਗੀ ਛੋਟੀ, ਇਹ ਗੱਡੀ ਤੇ ਦੂਰੋਂ ਦੇਖੋ ਨਾ ਪਤਾ ਨਹੀਂ ਲੱਗਦਾ ਕਿ ਇਹ ਗੱਡੀ ਲੰਘ ਜਾਏਗੀ ਨਹੀਂ।
ਹੂੰ ਜੀ
ਉਹ ਨਿਕਲ ਗਿਆ ਅੱਗੇ ਜਾ ਕੇ ਵਿਚਾਰਾ ਫਸ ਗਿਆ, ਤਿੰਨ ਬੰਦੇ ਬੈਠੇ ਸੀ ਗੱਡੀ ਦੇ ਉੱਪਰ, ਪਤਾ ਕੁਝ ਲੱਗਦਾ ਨਹੀਂ। ਉਹ ਬੜੀ ਮੁਸ਼ਕਲ ਭਾਈ ਬੰਦੇ ਬਚੇ।
ਭਾਜੀ, ਡਰਾਈਵਰ ਕਿੱਥੇ ਐ ਇਸ ਟਾਈਮ ਵਾਲਾ?
ਡਰਾਈਵਰ ਨੂੰ ਡਰਾਈਵਰ ਇੱਥੇ ਹੀ ਹੈ ਭਾਈ, ਉਹ ਵਿਚਾਰਾ ਘਬਰਾਇਆ ਪਿਆ ਵਾ।
ਇਸ ਵਿੱਚ ਕੀ ਕਿੱਦਾਂ ਦੇ ਦਿਓ, ਡੇਢ ਤੋਂ ਦੋ ਘੰਟੇ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਤੇ ਜਿਹੜਾ ਐਂਬੂਲੈਂਸ ਨੂੰ ਕੋਈ ਆਇਆ ਨਹੀਂ ਅਜੇ ਤੱਕ।
ਨਾ ਨਾ, ਕੋਈ ਵੀ ਨਹੀਂ ਆਇਆ ਭਾਈ ਹਜੇ ਤੱਕ।
ਕਿੱਦਾਂ ਦੇ ਦਿਓ ਕਾਰਗੁਜ਼ਾਰੀ ਪੁਲਿਸ ਦੀ?
ਤੁਹਾਡੇ ਸਾਹਮਣੇ ਹੀ ਹੈ ਭਾਈ, ਸ਼ਹਿਰ 'ਚ ਰੋਜ਼ ਨਵੀਂ ਤੋਂ ਨਵੀਂ ਵਾਰਦਾਤ ਹੋ ਰਹੀ ਹੈ। ਜੇ ਕੋਈ ਪੁਲਿਸ ਦੀ ਹੋਵੇ ਏਦਾਂ ਕਿਸੇ ਕੋਈ ਡਰ ਹੋਵੇ ਕਿ ਏਦਾਂ ਦੇ ਚੋਰੀਆਂ ਚਕਾਰੀਆਂ ਰੋਜ਼ ਨਾ ਨਾ ਹੋਣ ਭਾਈ।
ਹੂੰ ਬੰਦੇ ਦੇ ਹਾਲਾਤ ਠੀਕ ਨੇ ਹੁਣ ਤਿੰਨੋਂ ਦੇ?
ਬੰਦੇ ਦੇ ਉੱਪਰ ਵਾਲੇ ਦੇ ਹਾਲਾਤ, ਜਿਹੜੇ ਉੱਪਰ ਬੈਠੇ ਸੀ, ਥੱਲੇ ਵਾਲੇ ਤੇ ਠੀਕ ਆ, ਉੱਪਰ ਵਾਲੇ ਦੇ ਮਾੜੀ ਮੋਟੀ ਲੱਗੀ, ਵੈਸੇ ਬਚਾਅ ਹੋ ਗਿਆ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਕੋਈ।
ਰਾਹਗੀਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਇੱਥੇ ਪਹਿਲਾਂ ਵੀ ਡਿਵਾਈਡਰ ਲੱਗਾ ਹੋਇਆ ਸੀ ਤੇ ਉਹ ਟੁੱਟ ਗਿਆ ਸੀ, ਤੋੜਾਇਆ ਗਿਆ, ਇਹ ਟੁੱਟ ਗਿਆ।
ਉਹ ਤੁੜਵਾਇਆ ਗਿਆ। ਹਾਂਜੀ।
ਇਹ ਦਸ ਤੋਂ ਪੰਦਰਾਂ ਦਿਨ ਪਹਿਲਾਂ ਮੈਨੂੰ ਪਤਾ ਲੱਗਿਆ, ਇੱਥੇ ਹੁਣ ਕੌਂਸਲਰ ਸਾਹਿਬ ਹੈਗੇ ਕੋਈ, ਉਹ ਕਹਿੰਦੇ ਸੀ ਮੈਂ ਕਰਵਾ ਦਾਂਗਾ। ਉਹਨਾਂ ਨੇ ਕਿਹਾ ਜ਼ਰੂਰ ਦਿੱਤਾ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਇਹਨਾਂ ਦੀ।